ਦੋਸਤੋ, ਇਸ ਸਮੇਂ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇੱਕ ਬਹੁਤ ਹੀ ਇਨਸਾਨੀਅਤ ਨੂੰ ਸ਼ਰਮਸ਼ਾਰ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਗੱਲ ਤੁਹਾਨੂੰ ਦੱਸ ਦਈਏ, ਜਿੱਥੇ ਕਿ ਇੱਕ ਅਜਿਹਾ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਚੌਦਾਂ ਸਾਲ ਦੀ ਬੱਚੀ ਦੇ ਨਾਲ ਇੱਕ ਬਲਾਤਕਾਰ ਹੋ ਜਾਂਦਾ ਹੈ ਤੇ ਉਹ ਗਰਭਵਤੀ ਵੀ ਹੋ ਜਾਂਦੀ ਹੈ, ਜਿਸ ਦੇ ਦੌਰਾਨ ਜਦੋਂ ਪੁਲਿਸ ਨੂੰ ਪਤਾ ਲੱਗਦਾ ਹੈ ਤਾਂ ਉਸ ਤੇ ਕਾਰਵਾਈ ਵੀ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਹੈ, ਉਹ ਜਲੰਧਰ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਇੱਕ ਬਾਰਾਂ ਸਾਲ ਦਾ ਜੋ ਲੜਕਾ ਸੀ, ਉਹ ਚੌਦਾਂ ਸਾਲ ਦੀ ਲੜਕੀ ਦੇ ਨਾਲ ਨਜਾਇਜ਼ ਸੰਬੰਧ ਬਣਾਉਂਦਾ ਹੈ, ਜਿਸ ਦੇ ਦੌਰਾਨ ਉਸ ਨੂੰ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਹਨ ਅਤੇ ਇੱਕ ਦਿਨ ਉਹ ਗਰਭਵਤੀ ਹੋ ਜਾਂਦੀ ਹੈ ਤੇ ਬਾਅਦ ਵਿੱਚ ਜੋ ਹੁੰਦਾ ਹੈ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਸ ਘਟਨਾ ਨੂੰ ਸੋਚ ਕੇ, ਸੁਣ ਕੇ ਤੁਸੀਂ ਹੈਰਾਨ ਵੀ ਰਹਿ ਜਾਓਗੇ। ਤੁਹਾਨੂੰ ਦੱਸ ਦਈਏ ਕਿ ਇਹ ਜੋ ਮਾਮਲਾ ਸਾਹਮਣੇ ਆ ਰਿਹਾ ਹੈ, ਉਹ ਜਲੰਧਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਇੱਕ ਚੌਦਾਂ ਸਾਲ ਦਾ ਜੋ ਚੌਦਾਂ ਸਾਲ ਦੀ ਜੋ ਲੜਕੀ ਸੀ, ਉਸ ਦੇ ਨਾਲ ਬਾਰਾਂ ਸਾਲ ਦਾ ਲੜਕਾ ਇੱਕ ਅਜਿਹੀ ਭਿਆਨਕ ਅਤੇ ਖਤਰਨਾਕ ਕਰਤੂਤ ਕਰਦਾ ਹੈ, ਜਿਸ ਦੇ ਦੌਰਾਨ ਉਹ ਲੜਕੀ ਗਰਭਵਤੀ ਵੀ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਮੁਤਾਬਿਕ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਜਦੋਂ ਹੀ ਜੋ ਚੌਦਾਂ ਸਾਲ ਦੀ ਲੜਕੀ ਸੀ, ਉਸ ਦੀ ਮਾਂ ਦੇ ਦੁਆਰਾ ਇਹ ਸਾਰੇ ਬਿਆਨ ਦਿੱਤੇ ਗਏ ਸਨ ਕਿ ਜਦੋਂ ਚੌਦਾਂ ਸਾਲ ਦੀ ਲੜਕੀ ਇੱਕ ਦਿਨ ਘਰੇ ਇਕੱਲੀ ਹੁੰਦੀ ਹੈ, ਜਿਸ ਦੇ ਦੌਰਾਨ ਉਹ ਬਿਹਾਰ ਵਿੱਚ ਰਹਿ ਰਹੇ ਹੁੰਦੇ ਹਨ, ਤੇ ਜਦੋਂ ਹੀ ਉਹ ਇਕੱਲੀ ਹੁੰਦੀ ਹੈ ਤਾਂ ਨਾਲ ਹੀ ਉਹਨਾਂ ਦੇ ਗਵਾਂਢੀਆਂ ਦਾ ਮੁੰਡਾ ਇੱਕ ਲੜਕਾ ਆਉਂਦਾ ਹੈ ਉਹਨਾਂ ਦੇ ਘਰੇ, ਜਿਸ ਦੇ ਦੌਰਾਨ ਉਹ ਲੜਕੀ ਦੇ ਨਾਲ ਨਜਾਇਜ਼ ਸਬੰਧ ਬਣਾਉਂਦਾ ਹੈ ਅਤੇ ਨਜਾਇਜ਼ ਸਬੰਧ ਬਣਾਉਣ ਦੇ ਦੌਰਾਨ ਉਹ ਸਾਰੀਆਂ ਹੱਦਾਂ ਪਾਰ ਕਰ ਦਿੰਦਾ ਹੈ ਤੇ ਬਾਅਦ ਵਿੱਚ ਉਸ ਨੂੰ ਜਦੋਂ ਜਾਣ ਲੱਗਦਾ ਹੈ ਤਾਂ ਉਸ ਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੰਦਾ ਹੈ ਅਤੇ ਉਸ ਨੂੰ ਕਹਿ ਦਿੰਦਾ ਹੈ ਕਿ ਤੈਨੂੰ ਤੈਨੂੰ ਜਾਨੋਂ ਮਾਰ ਦਿੱਤਾ ਜਾਵੇਗਾ ਜੇਕਰ ਤੂੰ ਇਹ ਗੱਲ ਕਿਸੇ ਹੋਰ ਨੂੰ ਦੱਸੀ ਤਾਂ। ਚਲੋ, ਉਹ ਜੋ ਲੜਕੀ ਸੀ ਉਹ ਡਰ ਜਾਂਦੀ ਹੈ, ਸਹਿਮ ਜਾਂਦੀ ਹੈ, ਜਿਸ ਦੇ ਦੌਰਾਨ ਉਹ ਕੋਈ ਵੀ ਗੱਲ ਕਿਸੇ ਨੂੰ ਨਹੀਂ ਦੱਸਦੀ ਹੈ ਤੇ ਬਾਅਦ ਵਿੱਚ ਜਦੋਂ ਹੀ ਇੱਕ ਦਿਨ ਉਸਦੇ ਪੇਟ ਵਿੱਚ ਦਰਦ ਉੱਠਦਾ ਹੈ ਤਾਂ ਉਸ ਨੂੰ ਨਰਸ ਕੋਲੇ ਲੈ ਕੇ ਜਾਇਆ ਜਾਂਦਾ ਹੈ, ਡਾਕਟਰ ਕੋਲੇ ਲੈ ਕੇ ਜਾਇਆ ਜਾਂਦਾ ਹੈ, ਤਾਂ ਚੈੱਕਅਪ ਦੇ ਦੌਰਾਨ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਉਹ ਲੜਕੀ ਸੱਤ ਮਹੀਨਿਆਂ ਦੀ ਪ੍ਰੈਗਨੈਂਟ ਹੁੰਦੀ ਹੈ। ਹੁਣ ਤੁਸੀਂ ਦੇਖੋ ਕਿ ਕਿਹੋ ਜਿਹੀ ਗੱਲ ਹੈ। ਪਹਿਲਾਂ ਤਾਂ ਉਸ ਦੀ ਜਦੋਂ ਮਾਂ ਇਹ ਬਿਆਨ ਦਿੰਦੀ ਹੈ ਤਾਂ ਮਾਂ ਦੇ ਦੁਆਰਾ ਇਹ ਦੱਸੇ ਗਏ ਹਨ ਬਿਆਨ, ਮਾਂ ਨੇ ਇਹ ਗੱਲ ਕਹੀ ਹੈ ਕਿ ਜਦੋਂ ਹੀ ਮੇਰੇ ਪਤੀ ਦੀ ਡੈਥ ਹੋ ਜਾਂਦੀ ਹੈ, ਮੇਰੇ ਪਤੀ ਦੀ ਮੌਤ ਹੋ ਜਾਂਦੀ ਹੈ, ਤਾਂ ਉਹ ਬਿਹਾਰ ਛੱਡ ਕੇ ਪੰਜਾਬ ਆ ਜਾਂਦੇ ਹਨ, ਤਾਂ ਪੰਜਾਬ ਵਿੱਚ ਇਹ ਅਜਿਹੀ ਘਟਨਾ ਵਾਪਰ ਜਾਂਦੀ ਹੈ, ਜਿਸ ਦੇ ਦੌਰਾਨ ਜਦੋਂ ਜਲੰਧਰ ਵਿੱਚ ਉਸ ਦੇ ਪੰਜ ਬੱਚੇ ਹੁੰਦੇ ਹਨ, ਜਦੋਂ ਉਸਦਾ ਪਤੀ ਮਰ ਜਾਂਦਾ ਹੈ ਤਾਂ ਉਹ ਕਿਰਾਏ ਤੇ ਕੁਆਰਟਰ ਵਿੱਚ ਰਹਿ ਰਹੇ ਹੁੰਦੇ ਹਨ, ਤਾਂ ਕੁਆਰਟਰ ਦੇ ਨਾਲ ਹੀ ਇੱਕ ਲੜਕਾ ਜੋ ਹੁੰਦਾ ਹੈ, ਉਹ ਗਵੰਡੀਆਂ ਦਾ ਲੜਕਾ ਉਸ ਦੇ ਘਰੇ ਆਉਂਦਾ ਹੈ, ਜਿਸ ਦੇ ਦੌਰਾਨ ਉਹ ਇਕੱਲੀ ਲੜਕੀ ਹੁੰਦੀ ਹੈ। ਜਦੋਂ ਹੀ ਉਹ ਘਰੇ ਆਉਂਦਾ ਹੈ ਤਾਂ ਘਰੇ ਆਉਣ ਦੇ ਦੌਰਾਨ ਹੀ ਉਹ ਲੜਕੀ ਦੇ ਨਾਲ ਇੱਕ ਅਜਿਹੀ ਸ਼ਰਮਨਾਕ ਕਰਤੂਤ ਕਰਦਾ ਹੈ, ਜੋ ਤੁਹਾਡੇ ਨਾਲ ਸਾਂਝੀ ਅਸੀਂ ਕਰ ਹੀ ਚੁੱਕੇ ਹਾਂ। ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਜਦੋਂ ਹੀ ਉਹ ਲੜਕੀ ਦੇ ਨਾਲ ਅਜਿਹੀ ਸ਼ਰਮਨਾਕ ਕਰਤੂਤ ਕਰਦਾ ਹੈ ਤਾਂ ਲੜਕੀ ਵੀ ਸਹਿਮ ਜਾਂਦੀ ਹੈ। ਤੁਸੀਂ ਦੇਖੋ ਕਿ ਬਾਰਾਂ ਸਾਲ ਦਾ ਤਾਂ ਉਹ ਬੱਚਾ ਹੈ ਤੇ ਚੌਦਾਂ ਸਾਲ ਦੀ ਉਹ ਲੜਕੀ ਹੈ। ਜਦੋਂ ਹੀ ਉਹ ਇਸ ਨਾਲ ਗਲਤ ਕੁਛ ਕਰਦਾ ਹੈ ਤਾਂ ਲੜਕੀ ਸਹਿਮ ਜਾਂਦੀ ਹੈ ਅਤੇ ਦੋਸ਼ੀ ਜੋ ਲੜਕਾ ਹੁੰਦਾ ਹੈ, ਉਸ ਦੇ ਦੁਆਰਾ ਉਸ ਨੂੰ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਹਨ ਕਿ ਜੇਕਰ ਤੂੰ ਇਸ ਦਾ ਮੂੰਹ ਖੋਲ੍ਹਿਆ, ਜੇਕਰ ਤੂੰ ਆਪਣਾ ਮੂੰਹ ਖੋਲ੍ਹਿਆ ਤਾਂ ਤੈਨੂੰ ਜਾਨੋਂ ਵੀ ਮਾਰ ਦਿੱਤਾ ਜਾਵੇਗਾ। ਜਿਸ ਦੇ ਦੌਰਾਨ ਲੜਕੀ ਆਪਣਾ ਮੂੰਹ ਨਹੀਂ ਖੋਲ੍ਹਦੀ ਹੈ ਤੇ ਇੱਕ ਦਿਨ ਉਸ ਦੇ ਪੇਟ ਵਿੱਚ ਅਚਾਨਕ ਇੰਨਾ ਜ਼ਿਆਦਾ ਦਰਦ ਹੁੰਦਾ ਹੈ, ਬਹੁਤ ਜ਼ਿਆਦਾ ਦਰਦ ਹੋਣ ਦੇ ਕਾਰਨ ਉਹ ਆਪਣੀ ਮੰਮੀ ਨੂੰ ਦੱਸਦੀ ਹੈ ਤੇ ਮਾਂ ਨੂੰ ਦੱਸਣ ਦੇ ਦੌਰਾਨ ਹੀ ਉਸ ਦੀ ਮਾਂ ਉਸ ਨੂੰ ਡਾਕਟਰ ਦੇ ਕੋਲ ਲੈ ਕੇ ਜਾਂਦੀ ਹੈ। ਡਾਕਟਰ ਕੋਲ ਲੈ ਕੇ ਜਾਣ ਦੇ ਦੌਰਾਨ ਹੀ ਡਾਕਟਰਾਂ ਵੱਲੋਂ ਜਦੋਂ ਉਸ ਦਾ ਚੈੱਕਅਪ ਕੀਤਾ ਜਾਂਦਾ ਹੈ ਤਾਂ ਇਹ ਸਾਰੀ ਗੱਲ ਸਾਹਮਣੇ ਆਉਂਦੀ ਹੈ ਕਿ ਉਹ ਜੋ ਲੜਕੀ ਸੀ ਉਹ ਸੱਤ ਮਹੀਨੇ ਦੀ ਪ੍ਰੈਗਨੈਂਟ ਸੀ, ਗਰਭਵਤੀ ਸੀ। ਜਿਸ ਦੇ ਦੌਰਾਨ ਡਾਕਟਰਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਹੁਣ ਤੁਸੀਂ ਇਸ ਦਾ ਅਬੋਰਸ਼ਨ ਵੀ ਨਹੀਂ ਕਰਾ ਸਕਦੇ, ਉਸ ਦੇ ਬੱਚੇ ਨੂੰ ਮਾਰ ਵੀ ਨਹੀਂ ਸਕਦੇ, ਜਿਸ ਦੇ ਦੌਰਾਨ ਤੁਹਾਨੂੰ ਇਹ ਬੱਚਾ ਬੱਚਾ ਰੱਖਣਾ ਹੀ ਪਵੇਗਾ। ਤਾਂ ਲੜਕੀ ਦੇ ਵੱਲੋਂ ਫਿਰ ਉਹ ਸਾਰੀ ਗੱਲ ਦੱਸੀ ਜਾਂਦੀ ਹੈ, ਪੁਲਿਸ ਨੂੰ ਵੀ ਦੱਸੀ ਜਾਂਦੀ ਹੈ, ਤਾਂ ਪੁਲਿਸ ਦੇ ਵੱਲੋਂ ਉਸ ਦੋਸ਼ੀ ਦੀ ਭਾਲ ਵੀ ਕੀਤੀ ਜਾਂਦੀ ਹੈ ਅਤੇ ਉਹਨਾਂ ਦੇ ਪਰਿਵਾਰ ਨੂੰ ਵੀ ਪਤਾ ਕੀਤਾ ਜਾਂਦਾ ਹੈ। ਜਦੋਂ ਇਹ ਸਾਰੀ ਗੱਲ ਦਾ ਪਤਾ ਲੱਗਦਾ ਹੈ, ਲੜਕੇ ਦੇ ਪਰਿਵਾਰ ਨੂੰ ਵੀ ਇਹ ਗੱਲ ਦਾ ਪਤਾ ਲੱਗਦਾ ਹੈ, ਤਾਂ ਲੜਕੇ ਦੇ ਪਰਿਵਾਰ ਵੱਲੋਂ ਇਹ ਕਿਹਾ ਗਿਆ ਹੈ ਕਿ ਤੁਹਾਨੂੰ ਅਸੀਂ ਇਸ ਜੋ ਇਹ ਸਾਰਾ ਮਾਮਲਾ ਹੈ ਉਸਦੇ ਪੈਸੇ ਦੇਵਾਂਗੇ, ਤੁਸੀਂ ਪੈਸੇ ਲੈ ਕੇ ਬਿਹਾਰ ਚਲੇ ਜਾਓ, ਕਿਉਂਕਿ ਤੁਸੀਂ ਹੁਣ ਇਸ ਤਾਂ ਇਹ ਬੱਚੇ ਨੂੰ ਰੱਖਣਾ ਤਾਂ ਤੁਹਾਨੂੰ ਪੈਣਾ ਹੀ ਪੈਣਾ ਹੀ ਹੈ। ਹੁਣ ਤੁਸੀਂ ਪੈਸੇ ਲਓ ਅਤੇ ਉੱਥੇ ਜਾ ਕੇ ਲੜਕੀ ਦਾ ਵਿਆਹ। ਹੁਣ ਤੁਸੀਂ ਦੱਸੋ ਕਿ ਲੜਕੀ ਦਾ ਉਸਦਾ ਕੀ ਕਸੂਰ ਸੀ? ਜੇਕਰ ਉਹ ਲੜਕੀ ਦੱਸਦੀ ਸੀ ਤਾਂ ਤਾਂ ਵੀ ਉਹ ਮਾਰੀਦੀ ਸੀ, ਜੇਕਰ ਉਹ ਨਹੀਂ ਦੱਸਦੀ ਸੀ ਤਾਂ ਤਾਂ ਵੀ। ਹੁਣ ਤੁਸੀਂ ਦੇਖੋ ਕਿ ਜਦੋਂ ਹੀ ਉਹ ਲੜਕੀ ਡਰ ਜਾਂਦੀ ਹੈ, ਸਹਿਮ ਜਾਂਦੀ ਹੈ ਤਾਂ ਉਹ ਨਹੀਂ ਬੋਲਦੀ ਹੈ, ਜਿਸ ਦੇ ਦੌਰਾਨ ਜਦੋਂ ਬੋਲਦੀ ਹੈ ਤਾਂ ਇੱਕ ਦਿਨ ਅਜਿਹਾ ਮਾਮਲਾ ਸਾਹਮਣੇ ਆਉਂਦਾ ਹੈ ਕਿ ਉਹ ਸੱਤ ਮਹੀਨਿਆਂ ਦੀ ਗਰਭਵਤੀ ਹੋ ਜਾਂਦੀ ਹੈ ਤੇ ਉਸ ਦਾ ਕੋਈ ਹੱਲ ਵੀ ਨਹੀਂ ਹੁੰਦਾ। ਜਿਸ ਦੇ ਦੌਰਾਨ ਲੜਕੇ ਦੇ ਪਰਿਵਾਰ ਵੱਲੋਂ ਸਿਰਫ ਇੰਨਾ ਹੀ ਕਿਹਾ ਜਾਂਦਾ ਹੈ ਕਿ ਜਿਹੜੀ ਪਰੇਸ਼ਾਨੀ ਤੁਹਾਨੂੰ ਸਾਡੇ ਕਰਕੇ ਹੋਈ, ਸਾਡੇ ਲੜਕੇ ਦੇ ਦੁਆਰਾ ਹੋਈ ਆ, ਉਸ ਦੇ ਤੁਸੀਂ ਪੈਸੇ ਲੈ ਲਓ ਅਤੇ ਉੱਥੇ ਬਿਹਾਰ ਜਾ ਕੇ ਆਪਣੀ ਲੜਕੀ ਦਾ ਵਿਆਹ ਕਰ ਦਿਓ। ਹੁਣ ਤੁਸੀਂ ਦੇਖੋ ਕਿ ਉਸ ਲੜਕੀ ਦਾ ਕੀ ਕਸੂਰ ਸੀ। ਉਹ ਲੜਕੀ ਤਾਂ ਵਿਚਾਰੀ ਚੁੱਪ ਚਪੀਤੀ ਆਪਣੇ ਘਰ ਰਹਿ ਰਹੀ ਸੀ ਤੇ ਉਹਨਾਂ ਦਾ ਜੋ ਲੜਕਾ ਹੈ ਉਹ ਪਹਿਲਾਂ ਉਹਨਾਂ ਦੇ ਘਰੇ ਆਉਂਦਾ ਹੈ, ਘਰੇ ਆਉਣ ਦੇ ਨਾਲ ਹੀ ਉਹ ਲੜਕੀ ਦੇ ਨਾਲ ਬਲਾਤਕਾਰ ਕਰਦਾ ਹੈ ਅਤੇ ਉਹ ਜੋ ਲੜਕੀ ਹੁੰਦੀ ਹੈ ਉਹ ਵਿਚਾਰੀ ਚੁੱਪ ਚਪੀਤੇ ਉਹ ਸਾਰਾ ਕੁਝ ਸਹਿ ਲੈਂਦੀ ਹੈ। ਤੇ ਪੰਜਾਬ ਦੀਆਂ ਕਈ ਔਰਤਾਂ, ਕਈ ਲੜਕੀਆਂ ਦੇ ਨਾਲ ਅਜਿਹਾ ਮਾਮਲਾ ਸਾਹਮਣੇ ਆਉਂਦਾ ਹੈ ਜਿੱਥੇ ਕਿ ਚੁੱਪ ਚਪੀਤੇ ਸਾਰਾ ਕੁਝ ਸਹਿ ਲੈਂਦੀਆਂ ਹਨ ਅਤੇ ਬਾਅਦ ਵਿੱਚ ਜਦੋਂ ਇਹ ਮਾਮਲੇ ਨੂੰ ਸਾਹਮਣੇ ਰੱਖਦੀਆਂ ਹਨ ਤਾਂ ਉਦੋਂ ਉਸ ਦਾ ਕੋਈ ਵੀ ਹੱਲ ਨਹੀਂ ਹੁੰਦਾ। ਅਜਿਹਾ ਹੀ ਮਾਮਲਾ ਹੁਣ ਸਾਹਮਣੇ ਆਇਆ, ਤੁਹਾਡੇ ਨਾਲ ਗੱਲ ਸਾਂਝੀ ਕਰਕੇ ਹਟੇ ਹਾਂ ਕਿ ਜਿੱਥੇ ਹੀ ਇੱਕ ਲੜਕੀ ਦੁਆਰਾ ਇੱਕ ਲੜਕੇ ਦੁਆਰਾ ਲੜਕੀ ਦੇ ਨਾਲ ਅਜਿਹਾ ਸੰਬੰਧ ਬਣਾਏ ਜਾਂਦੇ ਹਨ, ਅਜਿਹਾ ਉਸ ਨੂੰ ਅਸ਼ਲੀਲ ਕੀਤਾ ਜਾਂਦਾ ਹੈ, ਉਸ ਨਾਲ ਬਲਾਤਕਾਰ ਕੀਤਾ ਜਾਂਦਾ ਹੈ, ਪਰ ਬਾਅਦ ਵਿੱਚ ਜਦੋਂ ਇਹ ਸਾਰੀ ਗੱਲ ਸਾਹਮਣੇ ਆਉਂਦੀ ਹੈ ਤਾਂ ਉਦੋਂ ਉਸ ਗੱਲ ਦਾ ਕੋਈ ਵੀ ਹੱਲ ਨਹੀਂ ਹੁੰਦਾ। ਜਿਸ ਦੇ ਦੌਰਾਨ ਲੜਕੇ ਦੇ ਪਰਿਵਾਰ ਵੱਲੋਂ ਵੀ ਸਿਰਫ ਇੰਨੀ ਹੀ ਗੱਲ ਕਹੀ ਗਈ ਹੈ ਕਿ ਤੁਸੀਂ ਇਸ ਦਾ ਵਿਆਹ ਕਰ ਦਵੋ, ਸਾਡੇ ਤੋਂ ਜਿੰਨੇ ਪੈਸੇ ਬਣਦੇ ਨੇ ਤੁਸੀਂ ਉਸਦੇ ਪੈਸੇ ਲੈ ਲਵੋ ਤੇ ਕਿਰਪਾ ਕਰਕੇ ਇੱਥੋਂ ਜਾ ਵੜੋ, ਜਿਹੜਾ ਦੇਸ਼ ਤੁਹਾਡਾ ਪਹਿਲਾਂ ਸੀ ਬਿਹਾਰ, ਤੁਸੀਂ ਚਲੇ ਜਾਓ, ਸਾਡੇ ਤੋਂ ਤੁਸੀਂ ਓਨੇ ਪੈਸੇ ਲਓ ਜਿੰਨੇ ਦੀ ਤੁਹਾਨੂੰ ਲੋੜ ਹੈ ਤੇ ਉਸਦਾ ਵਿਆਹ ਕਰ ਦਵੋ। ਹੁਣ ਤੁਸੀਂ ਦੇਖੋ ਕਿ ਉਹ ਲੜਕੀ ਦਾ ਕੀ ਕਸੂਰ ਸੀ। ਉਸ ਲੜਕੀ ਤਾਂ ਉਹ ਤਾਂ ਵਿਚਾਰੀ ਬਿਨਾਂ ਵਜ੍ਹਾ ਤੋਂ ਫਸ ਗਈ ਨਾ। ਹੁਣ ਉੱਥੇ ਵੀ ਜਾ ਕੇ ਜੇਕਰ ਉਸਦਾ ਵਿਆਹ ਕਰ ਦਿੱਤਾ ਜਾਵੇਗਾ, ਉਸਦਾ ਬੱਚਾ ਉਸਦੇ ਕੋਲ ਰਹਿ ਜਾਵੇਗਾ, ਤਾਂ ਉਸ ਲੜਕੇ ਦਾ ਤਾਂ ਕੁਛ ਨਹੀਂ ਗਿਆ, ਪਰ ਜੋ ਲੜਕੀ ਸੀ ਉਸਦੀ ਮਾਂ ਦੁਆਰਾ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਕੁਛ ਮਹੀਨੇ ਪਹਿਲਾਂ ਹੀ ਇਸ ਦੇ ਪਿਤਾ ਦੀ ਮੌਤ ਹੋ ਜਾਂਦੀ ਹੈ, ਜਿਸ ਦੇ ਦੌਰਾਨ ਅਸੀਂ ਬਿਹਾਰ ਛੱਡ ਕੇ ਪੰਜਾਬ ਆ ਜਾਂਦੇ ਹਨ ਅਤੇ ਜਲੰਧਰ ਵਿੱਚ ਇਹ ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਹੈ, ਉਹ ਜਲੰਧਰ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਇੱਕ ਚੌਦਾਂ ਸਾਲ ਦੀ ਬੱਚੀ ਦੇ ਨਾਲ ਬਾਰਾਂ ਸਾਲ ਦਾ ਲੜਕਾ ਇੰਨੀ ਭਿਆਨਕ ਤਰੀਕੇ ਨਾਲ ਬਲਾਤਕਾਰ ਕਰਦਾ ਹੈ, ਜਿਸ ਦੇ ਦੌਰਾਨ ਉਹ ਗਰਭਵਤੀ ਹੋ ਜਾਂਦੀ ਹੈ ਤੇ ਬਾਅਦ ਵਿੱਚ ਉਸ ਦਾ ਕੋਈ ਹੱਲ ਵੀ ਨਹੀਂ ਹੁੰਦਾ।
ਅਸ਼ਲੀਲ ਵਾਲੀ ਘਟਨਾ ਵਾਪ।
ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਡਾਕਟਰ ਬਖਸ਼ੀਸ਼ ਆਜ਼ਾਦ ਲਾਈਵ ਸੱਚ ਟੀਵੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਹੈ, ਉਹ ਅੱਜ ਜਲੰਧਰ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਇੱਕ ਚੌਦਾਂ ਸਾਲ ਦੀ ਨਾਬਾਲਗ ਬੱਚੀ ਦੇ ਨਾਲ ਅਜਿਹਾ ਭਿਆਨਕ ਤਰੀਕੇ ਨਾਲ ਬਾਰਾਂ ਸਾਲ ਦਾ ਬੱਚਾ ਬਲਾਤਕਾਰ ਕਰਦਾ ਹੈ ਕਿ ਬਾਅਦ ਵਿੱਚ ਉਹ ਗਰਭਵਤੀ ਹੋ ਜਾਂਦੀ ਹੈ ਅਤੇ ਗਰਭਵਤੀ ਵੀ ਉਹ ਸੱਤਾਂ ਮਹੀਨਿਆਂ ਦੀ ਹੁੰਦੀ ਹੈ, ਜਿਸ ਦੇ ਦੌਰਾਨ ਉਸ ਦਾ ਜੋ ਬੱਚਾ ਹੁੰਦਾ ਹੈ ਉਹ ਮਾਰਿਆ ਵੀ ਨਹੀਂ ਜਾਂਦਾ ਤੇ ਡਾਕਟਰਾਂ ਵੱਲੋਂ ਉਸ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਹੁਣ ਤੈਨੂੰ ਇਹ ਬੱਚਾ ਰੱਖਣਾ ਹੀ ਪਵੇਗਾ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਜਦੋਂ ਹੀ ਇਹ ਮਾਮਲਾ ਸਾਹਮਣੇ ਆਉਂਦਾ ਹੈ ਤਾਂ ਜੋ ਡਾਕਟਰਾਂ ਵੱਲੋਂ ਉਸ ਨੂੰ ਦੱਸਿਆ ਜਾਂਦਾ ਹੈ ਕਿ ਜੋ ਲੜਕੀ ਉਹ ਪ੍ਰੈਗਨੈਂਟ ਹੈ, ਸੱਤ ਮਹੀਨਿਆਂ ਦੀ ਉਹ ਗਰਭਵਤੀ ਹੈ, ਤਾਂ ਉਸ ਦੀ ਮਾਂ ਵੀ ਹੈਰਾਨ ਰਹਿ ਜਾਂਦੀ ਹੈ। ਮਾਂ ਦੁਆਰਾ ਇਹ ਸਾਰੀ ਗੱਲ ਦੱਸੀ ਗਈ ਹੈ। ਤੁਹਾਨੂੰ ਦੱਸ ਦਈਏ, ਜਾਣਕਾਰੀ ਮੁਤਾਬਕ ਇਹ ਸਾਰਾ ਕੁਝ ਦੱਸਿਆ ਗਿਆ ਹੈ ਕਿ ਜੋ ਉਸਦੀ ਮਾਂ ਸੀ ਉਹ ਪਹਿਲਾਂ ਹੀ ਵਿਧਵਾ ਸੀ, ਜਿਸ ਦੇ ਦੌਰਾਨ ਉਸਨੇ ਦੱਸਿਆ ਸੀ ਕਿ ਕੁਝ ਮਹੀਨੇ ਪਹਿਲਾਂ ਹੀ ਮੇਰੇ ਪਤੀ ਦੀ ਡੈਥ ਹੋ ਗਈ ਸੀ, ਜਿਸ ਦੇ ਦੌਰਾਨ ਉਸਦੇ ਪੰਜ ਬੱਚੇ ਸੀ ਅਤੇ ਉਹ ਆਪਣੇ ਪੰਜ ਬੱਚਿਆਂ ਨੂੰ ਲੈ ਕੇ ਬਿਹਾਰ ਛੱਡ ਕੇ ਕਿਸੇ ਕੁਆਟਰ ਵਿੱਚ ਰਹਿ ਰਹੀ ਸੀ। ਜਿਸ ਦੇ ਦੌਰਾਨ ਜਦੋਂ ਰਹਿ ਰਹੀ ਸੀ ਤਾਂ ਇੱਕ ਦਿਨ ਉਸਦੀ ਲੜਕੀ ਜੋ ਹੁੰਦੀ ਹੈ ਉਹ ਘਰ ਵਿੱਚ ਇਕੱਲੀ ਹੁੰਦੀ ਹੈ ਤੇ ਨਾਲ ਦੇ ਕੁਆਟਰ ਗਵੰਡੀਆਂ ਦਾ ਮੁੰਡਾ ਉਸਦੇ ਕੋਲ ਆਉਂਦਾ ਹੈ, ਜੋ ਕਿ ਬਾਰਾਂ ਸਾਲਾਂ ਦਾ ਹੁੰਦਾ ਹੈ। ਸਿਰਫ ਬਾਰਾਂ ਸਾਲ ਦਾ ਲੜਕਾ ਉਸਦੇ ਕੋਲ ਆਉਂਦਾ ਹੈ। ਜਦੋਂ ਹੀ ਉਹ ਕੋਲ ਆ ਜਾਂਦਾ ਹੈ ਤਾਂ ਉਸਦੇ ਕੋਲ ਆ ਕੇ ਉਸਦੇ ਨਾਲ ਨਜਾਇਜ਼ ਸਰੀਰਕ ਸੰਬੰਧ ਬਣਾਏ ਜਾਂਦੇ ਹਨ ਅਤੇ ਤੁਸੀਂ ਦੇਖੋ ਕਿ ਉਹ ਬਾਰਾਂ ਸਾਲ ਦਾ ਲੜਕਾ ਚੌਦਾਂ ਸਾਲ ਦੀ ਬੱਚੀ ਦੇ ਨਾਲ ਨਜਾਇਜ਼ ਸਰੀਰਕ ਸੰਬੰਧ ਅਜਿਹੋ ਜਿਹੇ ਬਣਾਉਂਦਾ ਹੈ ਕਿ ਉਸਦਾ ਬਲਾਤਕਾਰ ਕਰ ਦਿੱਤਾ ਜਾਂਦਾ ਹੈ ਅਤੇ ਉਸ ਲੜਕੀ ਦੇ ਵਿੱਚ ਇੰਨੀ ਕੁ ਵੀ ਹਿੰਮਤ ਨਹੀਂ ਹੁੰਦੀ ਕਿ ਉਹ ਬੋਲ ਸਕੇ, ਜਿਸ ਦੇ ਦੌਰਾਨ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਹਨ। ਜਦੋਂ ਹੀ ਉਸ ਨੂੰ ਇਹ ਧਮਕੀ ਦਿੱਤੀ ਜਾਂਦੀ ਹੈ ਤਾਂ ਉਹ ਵਿਚਾਰੀ ਜੋ ਲੜਕੀ ਹੈ ਉਹ ਚੁੱਪ-ਚਾਪ ਸਾਰਾ ਕੁਝ ਸਹਿਣ ਕਰ ਲੈਂਦੀ ਹੈ ਤੇ ਬਾਅਦ ਵਿੱਚ ਜਦੋਂ ਉਸਦੀ ਮਾਤਾ ਘਰ ਆਉਂਦੀ ਹੈ ਤਾਂ ਉਦੋਂ ਵੀ ਉਹ ਕੁਛ ਨਹੀਂ ਬੋਲਦੀ ਹੈ। ਜਿਸ ਦੇ ਦੌਰਾਨ ਥੋੜ੍ਹੇ ਸਮੇਂ ਬਾਅਦ ਹੀ ਅਚਾਨਕ ਇੱਕ ਦਿਨ ਉਸਦੇ ਪੇਟ ਵਿੱਚ ਦਰਦ ਹੁੰਦਾ ਹੈ, ਜਿਸ ਦੇ ਦੌਰਾਨ ਉਹ ਆਪਣੀ ਮੰਮੀ ਨੂੰ ਦੱਸਦੀ ਹੈ ਤੇ ਮਾਤਾ ਨੂੰ ਦੱਸਣ ਦੇ ਦੌਰਾਨ ਹੀ ਉਹ ਅਤੇ ਉਸਦੀ ਮਾਂ ਇੱਕ ਦਿਨ ਡਾਕਟਰ ਦੇ ਕੋਲ ਜਾਂਦੀਆਂ ਹਨ ਅਤੇ ਡਾਕਟਰ ਕੋਲ ਜਾ ਕੇ ਜਦੋਂ ਦੱਸਦੀਆਂ ਹਨ ਤਾਂ ਡਾਕਟਰਾਂ ਦੇ ਦੁਆਰਾ ਉਸ ਲੜਕੀ ਦਾ ਚੈੱਕਅਪ ਕੀਤਾ ਜਾਂਦਾ ਹੈ ਅਤੇ ਚੈੱਕਅਪ ਦੇ ਦੌਰਾਨ ਹੀ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਉਹ ਜੋ ਲੜਕੀ ਸੀ ਉਹ ਗਰਭਵਤੀ ਸੀ, ਉਹ ਵੀ ਇੱਕ ਦੋ ਮਹੀਨਿਆਂ ਦੀ ਨਹੀਂ ਬਲਕਿ ਸੱਤ ਮਹੀਨਿਆਂ ਦੀ ਗਰਭਵਤੀ ਸੀ। ਜਿਸ ਦੇ ਦੌਰਾਨ ਡਾਕਟਰਾਂ ਦੁਆਰਾ ਵੀ ਇਹ ਬਿਆਨ ਦਿੱਤੇ ਗਏ ਨੇ ਕਿ ਹੁਣ ਤੁਹਾਨੂੰ ਇਹ ਬੱਚਾ ਰੱਖਣਾ ਹੀ ਪਵੇਗਾ, ਹੁਣ ਤੁਸੀਂ ਇਹ ਬੱਚੇ ਨੂੰ ਮਾਰ ਵੀ ਨਹੀਂ ਸਕਦੇ, ਜੇਕਰ ਤੁਸੀਂ ਮਾਰੋਗੇ ਤਾਂ ਤੁਹਾਡੇ ਤੇ ਕੇਸ ਵੀ ਪੈ ਸਕਦਾ, ਕਾਰਵਾਈ ਵੀ ਹੋ ਸਕਦੀ ਹੈ ਅਤੇ ਲੜਕੀ ਦੀ ਜਾਨ ਨੂੰ ਵੀ ਖਤਰਾ ਹੈ। ਜਿਸ ਦੇ ਦੌਰਾਨ ਇਹ ਸਾਰੀ ਗੱਲ ਡਾਕਟਰਾਂ ਵੱਲੋਂ ਵੀ ਦੱਸੀ ਗਈ ਹੈ ਅਤੇ ਜਦੋਂ ਹੀ ਇਹ ਪੁਲਿਸ ਨੂੰ ਗੱਲ ਪਤਾ ਲੱਗਦੀ ਹੈ ਤਾਂ ਪੁਲਿਸ ਦੇ ਵੱਲੋਂ ਉਸ ਲੜਕੇ ਤੇ ਕਾਰਵਾਈ ਕੀਤੀ ਜਾਂਦੀ ਹੈ ਅਤੇ ਉਸਦੇ ਪਰਿਵਾਰ ਨੂੰ ਵੀ ਪਕੜਿਆ ਜਾਂਦਾ ਹੈ। ਜਿਸ ਦੇ ਦੌਰਾਨ ਲੜਕੇ ਦੇ ਪਰਿਵਾਰ ਨੇ ਇਹ ਬਿਆਨ ਦਿੱਤੇ ਨੇ, ਇਹ ਗੱਲ ਕਹੀ ਹੈ ਕਿ ਜੇਕਰ ਸਾਡੇ ਮੁੰਡੇ ਤੋਂ ਗਲਤੀ ਹੁੰਦੀ ਹੈ, ਜੇਕਰ ਸਾਡੇ ਲੜਕੇ ਤੋਂ ਇਹ ਗਲਤੀ ਹੋਈ ਹੈ ਤਾਂ ਤੁਸੀਂ ਇਸ ਦੇ ਜਿੰਨੇ ਤੁਹਾਡੇ ਪੈਸੇ ਬਣਦੇ ਨੇ ਤੁਸੀਂ ਇਸ ਦੇ ਪੈਸੇ ਲੈ ਲਵੋ, ਤੁਸੀਂ ਜਿੰਨੇ ਤੁਹਾਨੂੰ ਲੋੜ ਹੈ ਤੁਸੀਂ ਓਨੇ ਸਾਡੇ ਤੋਂ ਪੈਸੇ ਲਵੋ, ਅਤੇ ਤੁਸੀਂ ਬਿਹਾਰ ਜਾਓ, ਬਿਹਾਰ ਜਾ ਕੇ ਇਸ ਲੜਕੀ ਦਾ ਵਿਆਹ ਕਰ ਦਵੋ, ਜਿਸ ਦੇ ਦੌਰਾਨ ਇਹ ਲੜਕੇ ਦੇ ਪਰਿਵਾਰ ਵੱਲੋਂ ਕਿਹਾ ਗਿਆ। ਹੁਣ ਤੁਸੀਂ ਦੇਖੋ ਕਿ ਉਹ ਲੜਕੀ ਦਾ ਵਿਚਾਰੀ ਦਾ ਕੀ ਕਸੂਰ ਸੀ, ਜਿਸ ਦੇ ਦੌਰਾਨ ਉਸ ਨੂੰ ਵਿਚਾਰੀ ਨੂੰ ਬਿਨਾਂ ਕਿਸੇ ਗਲਤੀ ਤੋਂ ਫਸਾਇਆ ਜਾ ਰਿਹਾ ਹੈ। ਨਾ ਤਾਂ ਉਸ ਦੀ ਪਹਿਲਾਂ ਗਲਤੀ ਸੀ, ਨਾ ਤਾਂ ਉਸ ਦੀ ਬਾਅਦ ਵਿੱਚ ਗਲਤੀ ਸੀ, ਸਿਰਫ ਉਹ ਇੱਕ ਬੋਲੀ ਨਹੀਂ, ਜਿਸ ਦੇ ਦੌਰਾਨ ਉਹ ਲੜਕਾ ਵੀ ਉਸ ਤੇ ਭਾਰੀ ਹੋ ਗਿਆ। ਉਸ ਲੜਕੇ ਨੇ ਉਸ ਨੂੰ ਇਹ ਇਲਜ਼ਾਮ ਉਸ ਲੜਕੇ ਨੇ ਉਸ ਨੂੰ ਇਹ ਧਮਕੀਆਂ ਦਿੱਤੀਆਂ ਕਿ ਜੇਕਰ ਤੂੰ ਇਹ ਗੱਲ ਕਿਸੇ ਨੂੰ ਵੀ ਬਾਹਰ ਦੱਸੀ ਤਾਂ ਤੇਰੇ ਤੇ ਜਾਂ ਤੇਰੇ ਪਰਿਵਾਰ ਤੇ ਤੈਨੂੰ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ ਗਈਆਂ, ਜਿਸ ਦੇ ਦੌਰਾਨ ਉਹ ਲੜਕੀ ਵਿਚਾਰੀ ਜੋ ਸੀ ਉਹ ਚੁੱਪ ਰਹੀ। ਪਰ ਤੁਸੀਂ ਦੇਖੋ ਕਿ ਉਹ ਲੜਕੀ ਦਾ ਕੀ ਕਸੂਰ ਸੀ। ਹੁਣ ਪਰਿਵਾਰ ਲੜਕੇ ਦੇ ਪਰਿਵਾਰ ਵਾਲਿਆਂ ਨੇ ਵੀ ਇਹ ਗੱਲ ਕਹਿ ਦਿੱਤੀ ਕਿ ਤੁਸੀਂ ਲੜਕੀ ਦਾ ਵਿਆਹ ਕਰ ਦਵੋ। ਕਿਉਂ ਕਰਨ? ਕਿਉਂਕਿ ਲੜਕੀ ਜੋ ਸੀ ਉਹ ਤਾਂ ਵਿਚਾਰੀ ਗਰਭਵਤੀ ਹੈ ਨਾ, ਉਸ ਦਾ ਬਾਪ, ਉਹ ਲੜਕੀ ਦੇ ਬੱਚੇ ਦਾ ਬਾਪ ਤਾਂ ਉਹਨਾਂ ਦਾ ਲੜਕਾ ਹੈ, ਪਰ ਉਹ ਫੇਰ ਵੀ ਆਪਣੇ ਲੜਕੇ ਦੀ ਗਲਤੀ ਨਹੀਂ ਕਹਿੰਦੇ, ਜਿਸ ਦੇ ਦੌਰਾਨ ਉਹਨਾਂ ਨੇ ਕਹਿ ਦਿੱਤਾ ਕਿ ਤੁਸੀਂ ਇਹਨਾਂ ਤੋਂ ਸਾਡੇ ਤੋਂ ਪੈਸੇ ਲਓ, ਜਿੰਨੇ ਪੈਸੇ ਤੁਹਾਨੂੰ ਲੋੜ ਹੈ, ਤੇ ਆਪਣੇ ਦੇਸ਼ ਜਾਓ ਅਤੇ ਦੇਸ਼ ਜਾ ਕੇ ਉਸ ਲੜਕੀ ਦਾ ਵਿਆਹ ਕਰ ਦਵੋ। ਹੁਣ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ।